ਮੁਰਦਾਬਾਦ, ਮੁਰਦਾਬਾਦ। ਇਹ Tehsil ਅਸੀਂ tehsildar ਨਹੀਂ ਲੱਗਣ ਦਿਆਂਗੇ। ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ।
ਕਸਬਾ Bhikhiwind ਵਿਖੇ tehsildar ਲਖਵਿੰਦਰ ਸਿੰਘ ਦੀ ਨਿਯੁਕਤੀ ਨੂੰ ਲੈ ਕੇ ਜਿੱਥੇ ਸਮੂਹ ਵਸੀਕਾ ਨਿਵਾਸ, ਫੋਟੋਸਟੇਟ ਅਤੇ ਅਸਟਾਮ ਫਾਰਮ ਦੀਆਂ ਦੁਕਾਨਾਂ ਵਾਲੇ ਲਗਾਤਾਰ ਇੱਕ ਹਫ਼ਤੇ ਤੋਂ ਆਪਣੀਆਂ ਦੁਕਾਨਾਂ ਬੰਦ ਕਰਕੇ tehsildar ਦੀ ਨਿਯੁਕਤੀ ਨੂੰ ਲੈ ਕੇ ਆਪਣਾ ਵਿਰੋਧ ਜਤਾ ਰਹੇ ਨੇ ਕਿ ਇਸ tehsildar ਲਖਵਿੰਦਰ ਸਿੰਘ ਨੂੰ Bhikhiwind Tehsil ਵਿੱਚ ਨਾ ਲਗਾਇਆ ਜਾਵੇ, ਕਿਉਂਕਿ ਇਸ tehsildar ਨੇ ਇਸ ਤੋਂ ਪਹਿਲਾਂ ਵੀ ਕਾਂਗਰਸ ਦੀ ਸਰਕਾਰ ਵੇਲੇ ਇਸ Tehsil ਵਿੱਚ ਵੱਡੇ ਪੱਧਰ ਤੇ ਕਰਪਸ਼ਨ ਕੀਤੀ ਸੀ ਅਤੇ ਲੋਕਾਂ ਨੂੰ ਰਜਿਸਟਰੀਆਂ ਵੀ ਨਹੀਂ ਸੀ ਕਰਕੇ ਦਿੰਦਾ, ਜਿਸ ਕਰਕੇ ਲੋਕਾਂ ਨੂੰ ਅਤੇ ਦੁਕਾਨਦਾਰਾਂ ਨੂੰ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਸੀ। ਅਤੇ ਹੁਣ ਦੁਬਾਰਾ ਫਿਰ ਤੋਂ tehsildar ਲਖਵਿੰਦਰ ਸਿੰਘ ਦੀ ਨਿਯੁਕਤੀ ਹੋਣ ਤੇ ਸਾਰੇ ਦੁਕਾਨਦਾਰਾਂ ਵਿੱਚ ਰੋਸ ਹੈ, ਜਿਸ ਨੂੰ ਲੈ ਕੇ ਦੁਕਾਨਦਾਰਾਂ ਵੱਲੋਂ ਤਕਰੀਬਨ ਇੱਕ ਹਫ਼ਤੇ ਦੇ ਕਰੀਬ ਦੁਕਾਨਾਂ ਬੰਦ ਕੀਤੀਆਂ।
ਮੈਂ ਜੀ ਦਿਲਬਾਗ ਸਿੰਘ ਪਹੂਵਿੰਡ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਗੂ, ਜ਼ੋਨ ਪ੍ਰਧਾਨ।
ਕੀ ਕਾਰਨ ਹੈ ਜਿਹੜਾ ਅੱਜ Tehsil 'ਚ ਧਰਨਾ ਲਾਇਆ ਤੁਸੀਂ, ਅੱਜ ਨਾਅਰੇਬਾਜ਼ੀ ਕਰਨ ਦੇ?
Tehsil ਦੇ ਵਿੱਚ ਹੀ ਜੋ ਗੱਲ ਚੱਲਣ ਡਈ ਆ, ਇਹ ਜਿਹੜਾ tehsildar ਆ, ਇਹ ਬਹੁਤ ਹੀ ਭ੍ਰਿਸ਼ਟ ਆਦਮੀ ਆ। ਇਹਨੇ ਕਿਸੇ ਨੂੰ ਵੀ ਨਹੀਂ ਬਖਸ਼ਿਆ। ਪਰ ਇਹਨਾਂ ਜੋ ਵਿਰੋਧ ਹੋ ਰਿਹਾ ਮੇਰੇ ਸਾਡੇ ਵਸੀਕੇ ਭਾਈਚਾਰੇ ਨੇ ਜੋ ਇਹਨਾਂ ਦਾ ਵਿਰੋਧ ਕੀਤਾ ਹੈ, ਦੂਜੀਆਂ ਤਹਿਸੀਲਾਂ ਨੇ ਵੀ ਇਹਨਾਂ ਨੂੰ ਹਮਾਇਤ ਦਿੱਤੀ ਹੋਈ ਆ, ਅਸੀਂ ਵੀ ਇਹਨਾਂ ਨੂੰ ਹਮਾਇਤ ਦਿੰਦੇ ਆ। ਪਰ ਇਹਨਾਂ ਦੀ tehsildar ਦੇ ਆਉਣ ਖਾਤਰ ਜੋ ਵਸੀਕਾ ਸਾਰਿਆਂ ਨੇ ਦੁਕਾਨਾਂ ਬੰਦ ਕੀਤੀਆਂ ਹੋਈਆਂ ਹੈ ਅਤੇ ਜੋ ਪਬਲਿਕ ਆ ਉਹ ਖੱਜਲ ਖਵਾਰ ਹੋ ਰਹੀ ਆ, ਆਉਂਦੇ ਆ ਉਹ ਮੁੜ ਜਾਂਦੇ ਆ, ਆਉਂਦੇ ਤੇ ਮੁੜ ਜਾਂਦੇ ਆ। ਇਹਨਾਂ ਜਦ ਇਹਦਾ ਵਿਰੋਧ ਹੋ ਰਿਹਾ ਹੈ, ਇਹਨੂੰ ਕਿਉਂ ਨਹੀਂ ਡਿਸਮਿਸ ਕਰਕੇ ਇਹਨੂੰ ਘਰ ਭੇਜਿਆ ਜਾਂਦਾ? ਅਸੀਂ ਮਾਨ ਸਾਹਿਬ ਤੇ ਕਹਿੰਦੇ ਆ ਫੜਾਂ ਬੜੀਆਂ ਮਾਰਦੇ ਸੀ, ਪਰ ਅੱਜ ਮਾਨ ਸਾਹਿਬ ਕਿੱਥੇ ਆ? ਉਹਨਾਂ ਨੂੰ ਪਤਾ ਲੱਗਾ ਵੀ tehsildar ਦੇ ਧਰਨਾ ਲੱਗਾ ਹੋਇਆ ਤੇ ਅਸੀਂ ਇਹਨਾਂ ਨੂੰ ਸਿੱਧੇ ਡਿਸਮਿਸ ਕਰਕੇ ਇਹਨਾਂ ਨੂੰ ਘਰ ਘੱਲੀਏ। ਕਿੱਥੇ ਭਾਵੇਂ ਸੁੱਤੇ ਪਏ ਨੇ। ਪਰ ਸਾਨੂੰ ਇਹ ਮਨਜ਼ੂਰ ਨਹੀਂ, ਸਾਨੂੰ ਇਹਦੀ ਥਾਂ ਕੋਈ ਵੀ ਆ ਜਾਵੇ ਸਾਨੂੰ ਉਹ ਮਨਜ਼ੂਰ ਹੋਊ, ਪਰ ਇਹ ਸਾਨੂੰ tehsildar ਨਹੀਂ ਮਨਜ਼ੂਰ। ਬਹੁਤ ਭ੍ਰਿਸ਼ਟ ਆਦਮੀ ਆ, ਸਾਨੂੰ ਇਹੋ ਜਿਹਾ ਭ੍ਰਿਸ਼ਟ ਜਿਹੜਾ ਅਫਸਰ ਉਹ ਨਹੀਂ ਚਾਹੀਦਾ।
ਜੇ ਨਹੀਂ ਬਦਲੇ ਜਾਂਦੇ ਤੇ ਅਗਲੀ ਕੀ ਰਣਨੀਤੀ ਹੈ ਤੁਹਾਡੀ?
ਜੇ ਜੀ ਨਾ ਬਦਲਿਆ ਗਿਆ, ਅਸੀਂ ਆਪਣੇ ਪੱਤਰਕਾਰੀ ਭਾਈਚਾਰੇ ਨੂੰ ਨੋਟਿਸ ਦੇ ਕੇ ਵੀ ਅਸੀਂ ਇੱਥੇ ਧਰਨਾ ਲਾਵਾਂਗੇ, ਧਰਨਾ ਲਾਵਾਂਗੇ। ਜੇ ਤਾਂ ਵੀ ਮਸਲਾ ਨਾ, ਅਸੀਂ ਇਸ ਤੋਂ ਬਾਅਦ ਹੋ ਸਕਦਾ ਅਸੀਂ ਚੌਂਕ ਬੰਦ ਕਰਕੇ ਇਹਨੂੰ ਜਿੰਨੇ ਦੀ ਬਦਲੀ ਨਹੀਂ ਹੋਈ ਓਨਾ ਚਿਰ ਸੰਘਰਸ਼ ਜਿਹੜਾ ਵਿੱਢਾਂਗੇ।
ਕਾਰਨ ਜੀ ਕੱਲ ਪਰਸੋਂ ਤੋਂ ਜਿੱਦਣ ਤੋਂ ਵੀ ਇਹ tehsildar ਦਾ ਇਹਨਾਂ ਨੂੰ ਪਤਾ ਲੱਗਾ ਵੀ tehsildar ਸਾਹਿਬ ਇੱਥੇ ਆ ਰਹੇ ਨੇ, ਬਦਲ ਗਏ ਨੇ, ਉਦੋਂ ਤੋਂ ਹੀ ਇਹ ਜਿੰਨਾ ਵੀ ਇਹ ਆਪਣਾ ਭਾਈਚਾਰਾ ਸਾਰਾ ਇਹਨਾਂ ਨੇ, ਵੇਖੋ ਤੁਹਾਡੇ ਸਾਹਮਣੇ ਵੀ ਕਚਹਿਰੀ ਬੰਦ ਆ। ਇਸ ਨੂੰ ਜਿੰਨੀਆਂ ਵੀ ਲਾਗੇ ਲਾਗੇ ਤਹਿਸੀਲਾਂ ਲੱਗਦੀਆਂ, ਸਾਰੀਆਂ ਤਹਿਸੀਲਾਂ ਨੇ ਸਮਰਥਨ ਦਿੱਤਾ ਵੀ ਅਸੀਂ ਵੀ ਤੁਹਾਡੇ ਨਾਲ ਆ। ਜੇ ਘਰ ਦੇ ਵਿੱਚ ਮੈਂ ਪਰਿਵਾਰ ਦਾ ਮੈਂਬਰ ਨਹੀਂ ਪਰਿਵਾਰ ਨੂੰ ਚੰਗੀ ਤਰ੍ਹਾਂ ਚਲਾ ਸਕਦਾ ਤੇ ਮੈਨੂੰ ਪਾਸੇ ਕੀਤਾ ਜਾਵੇ, ਮੈਂ ਇਸ ਕੰਮ ਚੋਂ ਕੀ ਲੈਣਾ ਹੈ? ਪਰ ਜੇ ਅਸੀਂ ਨਹੀਂ ਇਹਨੂੰ ਚੰਗਾ ਚਾਹੁੰਦੇ ਤੇ ਕਿਉਂ ਲਿਆਉਣਾ ਹੈ? ਕਾਰਨ ਜੀ ਤੁਹਾਨੂੰ ਪਤਾ ਹੀ ਹੈ, ਭ੍ਰਿਸ਼ਟ ਅਫਸਰ ਜਿਹੜੇ ਨਹੀਂ ਲੋਕੀ ਲਾਗੇ ਲੱਗਣਾ ਚਾਹੁੰਦੇ।
ਸਰ, ਇੱਕ ਜਿਹੜੀ ਜਥੇਬੰਦੀਆਂ ਵੀ ਲਗਾਤਾਰ ਵਿਰੋਧ ਕਰ ਰਹੀਆਂ ਕਿ ਤੁਹਾਡੇ ਵੱਲੋਂ ਕੋਈ ਕਰਪਸ਼ਨ ਇੱਥੇ ਪਿਛਲੀ ਸਮੇਂ ਵਿੱਚ ਕੀਤੀ ਗਈ ਹੈ ਤੇ ਲੋਕ ਵੀ ਬਹੁਤੇ ਤੰਗ ਰਹੇ ਨੇ, ਇਸ ਕਰਕੇ ਅਸੀਂ ਬਦਲੀ ਚਾਹੁੰਦੇ ਹਾਂ।
ਇਹੋ ਜਿਹੀ ਕੋਈ ਗੱਲ ਨਹੀਂ, ਨਾ ਕੋਈ ਕਰਪਸ਼ਨ ਵਾਲੀ ਗੱਲ ਹੈ। ਕਿਸੇ ਤੇ ਕੋਈ ਇਲਜ਼ਾਮ ਨਹੀਂ ਲਾਉਣਾ, ਕਿਸੇ ਦਾ ਕਰਪਸ਼ਨ ਤੇ ਅਸੀਂ ਕਿਸੇ ਨੂੰ ਇਲਜ਼ਾਮ ਲਾ ਸਕਦੇ, ਕਰਪਸ਼ਨ ਕਰਦੇ ਹੋ ਕਰਦੇ।
ਜੇ ਕੋਈ ਕਿਸੇ ਨੂੰ ਕਰਪਸ਼ਨ ਬਾਰੇ ਕੋਈ ਗੱਲ ਕਰਦਾ, ਉਹ ਮੇਰੀ ਕੰਪਲੇਨ ਕਰੇ, ਕੋਈ ਗੱਲਬਾਤ ਕਰੇ। ਇਹ ਤਾਂ ਕਿਸੇ ਤੇ ਗਲਤ ਐਲੀਗੇਸ਼ਨ ਲਾਉਣਾ ਸਹੀ ਨਹੀਂ।
ਮੈਡਮ, ਲਗਭਗ 4-5 ਦਿਨ ਤੋਂ ਨਵੇਂ tehsildar ਜੋ ਇੱਥੇ ਆ ਰਹੇ ਆ, ਸਰਦਾਰ ਲਖਵਿੰਦਰ ਸਿੰਘ ਜੀ, ਉਹਨਾਂ ਦੇ ਬਰਖਲਾਫ ਪਬਲਿਕ ਜਿਹੜੀ ਬਹੁਤ ਪਰੇਸ਼ਾਨ ਹੋ ਰਹੀ ਹੈ। ਉਹਦਾ ਕਾਰਨ ਇਹੀ ਆ ਵੀ ਜਿਹੜੇ ਵਸੀਕਾ ਨਵੀਸ ਹੈ ਇੱਥੋਂ ਦੇ, ਇਹਨਾਂ ਨੇ ਹੜਤਾਲ ਕੀਤੀ ਹੈ। ਮੈਡਮ, ਇਹਦੇ ਨਾਲ ਪਬਲਿਕ ਦੇ ਤੇ ਆਪਣਾ ਪ੍ਰਸ਼ਾਸਨ ਦੇ ਕੰਮ ਤੇ ਬੜਾ ਅਸਰ ਪੈਂਦਾ ਆ, ਕਿਉਂਕਿ ਕੰਮ ਰੁਕੇ ਪਏ ਆ ਸਾਰੇ। ਮੈਡਮ, ਤੁਸੀਂ ਇਸ ਬਾਰੇ ਆਪਣਾ ਕੀ ਵਿਚਾਰ ਮਤਲਬ ਪੇਸ਼ ਕਰਦੇ ਹੋ?
ਦੇਖੋ, ਮੇਰੇ ਨਾ ਧਿਆਨ ਵਿੱਚ ਆਇਆ ਕਿ ਵਸੀਕਾ ਨਵੀਸਾਂ ਨੇ ਲਿਖ ਕੇ ਦਿੱਤਾ ਹੈ ਕਿ ਇਹ ਸਰਦਾਰ ਲਖਵਿੰਦਰ ਸਿੰਘ ਜੀ, ਜਿਨ੍ਹਾਂ ਦੇ ਰੀਸੈਂਟਲੀ ਇੱਥੇ ਪੋਸਟਿੰਗ ਹੋਈ ਹੈ ਐਸ tehsildar Bhikhiwind, ਇਹ ਪਾਸਟ ਵਿੱਚ ਵੀ ਇੱਥੇ ਪੋਸਟਡ ਰਹੇ ਨੇ ਤੇ ਇਹਨਾਂ ਦੀ ਆਪਸ ਵਿੱਚ ਕਿਸੇ ਨਾ ਕਿਸੇ ਕਾਰਨ ਕਰਕੇ ਕੋਈ ਗਲਤ ਫਹਿਮੀ ਜਾਂ ਮਨਮੁਟਾਵ ਚੱਲ ਰਿਹਾ ਸੀ। ਤੇ ਹੁਣ ਮੈਂ ਮੀਟਿੰਗ ਕਰਕੇ ਵਸੀਕਾ ਨਵੀਸਾਂ ਦੀ ਪਲੱਸ tehsildar ਸਾਹਿਬ ਨੂੰ ਬੁਲਾ ਕੇ ਤੇ ਬੈਠ ਕੇ ਇਹਨਾਂ ਦੇ ਜੋ ਵੀ ਆਪਸੀ ਡਿਫਰੈਂਸਿਸ ਨੇ, ਉਹ ਰਿਜ਼ੋਲਵ ਕਰਾ ਦਿੱਤੇ ਜਾਣਗੇ ਤੇ ਜੇ ਕਿਤੇ ਵੀ ਕੋਈ problem ਆਉਂਦੀ ਆ ਤੇ ਅਸੀਂ ਉਹਦਾ ਹੱਲ ਲੱਭ ਲਵਾਂਗੇ। ਤੇ ਜਲਦੀ ਹੀ ਜਿਹੜੀ ਸਟ੍ਰਾਈਕ ਆ, ਸਾਨੂੰ ਆਸ ਹੈ ਕਿ ਕੱਲ੍ਹ ਇਹ ਸਟ੍ਰਾਈਕ ਖਤਮ ਹੋ ਜਾਏਗੀ ਤੇ ਕੱਲ੍ਹ ਤੋਂ ਪਬਲਿਕ ਦਾ ਕੰਮ ਜਿਹੜਾ ਵਾ ਇਹ ਰੂਟੀਨ ਦੀ ਤਰ੍ਹਾਂ ਚੱਲਣਾ ਸ਼ੁਰੂ ਹੋ
ਮੈਡਮ, ਜਿਹੜੇ ਇੱਕ
ਇਹ ਕੁਝ
ਜਾਏਗਾ।
ਮੈਡਮ।
ਜਥੇਬੰਦੀਆਂ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਵੀ ਅਸੀਂ ਇਹ tehsildar ਵਗੈਰਾ ਜੇ ਲੱਗਣ ਨਹੀਂ ਦੇਵਾਂਗੇ।
ਨਹੀਂ ਜੀ, ਇਸ ਤਰ੍ਹਾਂ ਦਾ ਮੇਰੇ ਧਿਆਨ ਵਿੱਚ ਕੋਈ ਮਸਲਾ ਨਹੀਂ ਆਇਆ ਕਿ ਕਿਸਾਨ ਸਭਾ ਵੱਲੋਂ ਇਹਨਾਂ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ। ਵਸੀਕਾ ਨਵੀਸਾਂ ਬਾਰੇ ਧਿਆਨ 'ਚ ਆਇਆ ਸੀ। ਜੇਕਰ ਪਬਲਿਕ ਨੂੰ ਵੀ ਕੋਈ ਪਰੇਸ਼ਾਨੀ ਆ ਤੇ ਪਬਲਿਕ ਨੂੰ ਸਰਵਿਸ ਦੇਣ ਲਈ ਅਸੀਂ ਬੈਠੇ ਆ ਤੇ ਬੈਸਟ ਸਰਵਿਸਿਜ਼ ਜਿਹੜੀਆਂ ਦਿੱਤੀਆਂ ਜਾਣਗੀਆਂ। tehsildar ਸਾਹਿਬ ਜਿਹੜੇ ਆ, ਉਹ ਆਪਣੀ ਜਿਹੜੀ ਡਿਊਟੀ ਆ, ਉਹ ਵਧੀਆ ਤਰੀਕੇ ਨਾਲ ਨਿਭਾਉਣਗੇ।
tarntaran ਤੋਂ ਬਲਜੀਤ ਸਿੰਘ ਦੀ ਰਿਪੋਰਟ।